ਰਾ ਲੋਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੁਸੀਂ ਕਹਿੰਗੇ ਜਿਹਨਾਂ ਨਾਲ ਫਿਲੀਪਸ ਸੀਗੇ ਇੱਕ ਬੁੱਲੋਵਾਲ ਦਾ ਤੇ ਇੱਕ ਨਿੱਤਨ ਹੈ ਜਿਹੜਾ ਜਲੰਧਰ ਜ਼ਰਾਂਮ ਵਾਲਾ ਦੋ ਮੁੰਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਲੈਕੀ ਕਰ ਰਹੇ ਸੀ ਜੇ ਤੋ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀ ਤੇ ਕੁਝ ਜਿਹੜਾ ਪਰ ਤੋਂ ਪਿੱਛੇ ਲੱਗੇ ਹੋਏ ਸੀ ਅੱਜ ਸਵੇਰੇ अर्ਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਕ੍ਰਾਪਟ ਕੀਤਾ ਗਿਆ ਜਿਨ੍ਹਾਂ ਮੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਹੋਈ 16 17 ਰਾਉਂਡ 15 17 ਰਾਉਂਡ ਫਾਇਰ ਹੋਏ ਦੋਨੋਂ ਤਰਫਾਂ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਸੇ ਬਹੁਤ ਕੁਝ ਨਾ ਨੋ ਸ਼ਿਫਟ ਕਰ ਦਿੱਤਾ ਗਿਆ ਤੇ ਰਕੀ ਬੇਸਿਕਲੀ ਰਕੀ ਕਰ ਰਹੀ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ ਪ੍ਰੋਕਲੇਮ ਅਫੈਂਡਰਸ ਵੀ ਹੈ ਮਰਡਰ ਐਕਸਟੋਰਸ਼ਨ ਸੁਪਾਰੀ ਕਿਲਿੰਗ ਦੇ ਤੇ ਇੱਕ ਆਈਟਮ ਟੀ ਜੇ ਪਾਤ ਰਹੀ ਸੀ ਉਹ ਬਰਾਮਦ ਹੋਈ ਉਹ ਵੈਰੀਫਾਈ ਕਰਨੀ ਹੈ ਕਿ ਚੋਰੀ ਦੀ ਹੈ ਕਿ ਨਹੀਂ ਪਲਸ ਦੋ ਵੈਪਨ ਮਿਲੇਗੇ ਇੱਕ ਭੱਤੀਪੁਰ ਦਾ ਸਟਾਫਿਸਟਰ ਹੈ ਭੱਤੀਪੁਰ ਦਾ ਤੇ ਇੱਕ ਪੁਲਿਸ ਮੁਲਾਜ਼ਮ ਵੀ ਜਖਮੀ ਨਹੀਂ ਜਖਮੀ ਨਹੀਂ ਹੋਇਆ ਉਹ ਫਾਇਰਿੰਗ ਚ ਉਹਦੇ ਤਰਬੰਚ ਲੱਗੀ ਹੈ ਕੀ ਨਾਮ ਉਸ ਮੁਲਾਜ਼ਮ ਦਾ ਨਾਮ ਤੇ ਟੋਟੇ ਕਿੰਨੇ ਵੈਪਨ ਬਰਾਮਦ ਹੋਏ ਦੋ ਵੈਪਨ ਦੋ ਵੈਪਨ ਬਰਾਮਦ ਹੋਏ ਗੋਲੀਆਂ ਵੀ ਹੋ ਰਮਰ ਇਹਨਾਂ ਦਾ ਜੀ 17 18 ਗੋਲੇ 17 18 ਗੋਲੇ ਦੇ ਵੈਪਨ ਇੰਡੀਅਨ ਮੀਡੀਆ ਇਹ ਸਾਰਾ ਵੈਰੀਫਾਈਡ ਇਨਿਸ਼ੀਅਲ ਸਟੇਜ ਸਭ ਗੱਡੀ ਵੀ ਪ੍ਰਮਾਤਮਾ ਤੁਮ ਮੋਕ ਦੋ ਹਾਲ ਰਹੀ ਗੱਡੀ ਹੈ ਪਹਿਲੇ ਕਿੰਨੇ ਕ ਮਾਮਲੇ ਨੇ ਨਾ ਦੇ ਉੱਪਰ 9 10 ਪਛੜੇ ਨੇ 9 10 ਸਰ ਗੱਡੀ ਕਿਹਦੀ ਹੈ ਵੈਰੀਫਾਈ ਕਰੋ ਤੇ ਕੀ ਕਰਨ ਜਲੰਧਰ ਚ ਕੀ ਸੀ ਜਲੰਧਰ ਦੇ ਵਿੱਚ ਬਾਤ ਕਰ ਜੀ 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 ਸਰ ਨਾਮ ਦਾ ਇੱਕ ਲੱਕੀ ਕਰਕੇ ਮੁੰਡਾ ਜਿਹੜਾ ਯੂ ਐਸ ਚ ਬੈਠਾ ਇੱਕ ਸਾਲ ਤੋਂ ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਮ ਇਹਨਾਂ ਦਾ ਵੀ ਸੰਪਰਕ ਸੀ ਸੀ ਮੁੰਨੇ ਭੇਜਿਆ ਸੀ ਜਾਨਾ ਨੂੰ ਤੇ ਲੱਕੀ ਪਟਿਆਲ ਨਹੀਂ ਲੱਕੀ ਜਸਮੀਤੁਰ ਲੱਕੀ ਇਹ ਉਹੀ ਬੰਦਾ ਹੈ ਜਿਹਨੇ ਤੋ ਸਦੂ ਮੁਸੇਵਾਲੇ ਦੇ ਮਰਡਰ ਕੇਸ ਜਿਹੜੇ ਤੋਂ ਮੁੰਡੇ ਇਨਵੋਲਡ ਸੀ ਕਿ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਨਾਬ ਇਨਕਮਪਲ ਹੋਇਆ ਸੀਗਾ ਅੰਮ੍ਰਿਤਸਰ ਚ ਇਹ ਉਹੀ ਲੱਕੀ ਹੈ ਯੂਐਸਪੀ ਦਾ ਸਰ ਜਿਹੜੇ ਬੰਦੇ ਵਾਰਦਾਤ ਰਕੀ ਕਰਦੇ ਸੀ ਸਰ ਜਿਹੜੇ ਬੰਦਿਆਂ ਦੇ ਪਕੜੇ ਗਏ ਉਹਨਾਂ ਦਾ ਨਾਮ ਤੋਂ ਦੱਸ ਦਿਓ ਮੈਨੂੰ ਇੱਕ ਇੱਕ ਅਸ਼ਵਨੀ ਹੈ ਇੱਕ ਨਿਤਨ ਕਿੰਨੇ ਰਹਿਣ ਵਾਲੇ ਆ ਇੱਕ ਢੁੱਲੋਵਾਲ ਦਾ ਹੈ ਇੱਕ ਜੋ Thank you sir thank you ਸਾਰਾ ਲੋਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੁਸੀਂ ਕਹਾਂਗੇ ਜੇ ਨਾਲ ਫ੍ਰੀਡਰ ਸੀਗੇ ਇੱਕ ਭੁੱਲੋਵਾਲ ਦਾ ਤੇ ਇੱਕ ਨਿੱਤਨ ਹੈ ਜਿਹੜਾ ਜਲੰਧਰ ਜ਼ਰਾਂ ਵਾਲਾ ਦੋ ਮੁੰਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਲੱਕੀ ਕਰਦੇ ਸੀ ਜਦੋਂ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀ ਤੇ ਕੁਝ ਜਣਾ ਪਰ ਤੋਂ ਪਿੱਛੇ ਲੱਗੇ ਹੋਏ ਸੀ ਅੱਜ ਸਵੇਰੇ अर्ਲੀਨ ਦਾ ਮਾਰਨਿੰਗ ਇਹਨਾਂ ਨੂੰ ਪ੍ਰਾਪਤ ਕੀਤਾ ਗਿਆ ਜਿਨ੍ਹਾਂ ਮੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਹੋਈ 16 17 ਰਾਉਂਡ 15 17 ਰਾਉਂਡ ਫਾਇਰ ਹੋਣ ਦੋਨੋਂ ਤਰਫ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਸਭ ਨੂੰ ਕੁਝ ਨਾ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਰਕੀ ਬੇਸਿਕਲੀ ਰਕੀ ਕਰ ਰਹੀ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ ਪ੍ਰੋਕਲੇਮਡ ਆਫੈਂਡਰਸ ਵੀ ਹੈ ਮਰਡਰ ਐਕਸਟੋਰਸ਼ਨ ਸੁਪਾਰੀ ਕਿਲਿੰਗ ਦੇ ਤੇ ਇਕਾਈ 20 ਜੇ ਪਾਟ ਰਹੀ ਸੀ ਉਹ ਬਰਾਮਦ ਹੋਈ ਉਹ ਵੈਰੀਫਾਈ ਕਰਨੀ ਹੈ ਕਿ ਚੋਰੀ ਦੀ ਹੈ ਕਿ ਨਹੀਂ ਪਲੱਸ ਦੋ ਵੈਪਨ ਮਿਲੇ ਨੇ ਇੱਕ ਭੱਤੀਪੋਰ ਦਾ ਸਟਾਰਟਿਸਟ ਹੈ ਇੱਕ ਭੱਤੀਪੋਰ ਦਾ ਤੇ ਇੱਕ ਪੁਲਿਸ ਮੁਲਾਜ਼ਮ ਵੀ ਜਖਮੀ ਨਹੀਂ ਜਖਮੀ ਨਹੀਂ ਹੋਇਆ ਉਹ ਫਾਇਰਿੰਗ ਚ ਉਹਦੇ ਤਰਬੰਚ ਲੱਗੀ ਹੈ ਕੀ ਨਾਮ ਉਸਨੂੰ ਆਜੰਦ ਨਾਮ ਮੇਰੇ ਤੇ ਤੁਰ ਕਿੰਨੇ ਵੈਪਨ ਬ੍ਰਮਤ ਹੋਏ ਦੋ ਵੈਪਨ ਦੋ ਵੈਪਨ ਬ੍ਰਮਤ ਹੋਏ ਗੋਲੀਆਂ ਹੀ ਹੋ ਰਮਰ ਇਹਨਾਂ ਦਾ ਜੀ 17 18 ਗੋਲੇ ਲਿਵੇ ਵੈਪਨ ਇੰਡੀਅਨ ਮੀਡੀਆ ਇਹ ਸਾਰਾ ਵੈਰੀਫਾਈਡ ਇਨਿਸ਼ੀਅਲ ਸਟੇਜ ਸਤਿ ਗੱਦੀ ਵੀ ਪ੍ਰਮਾਤਮਾ ਤੁਮ ਮੌਕਾ ਦੋ ਹਾਲ ਹੋਈ ਗੱਦੀ ਹੈ ਪਹਿਲੇ ਕਿੰਨੇ ਕ ਮਾਮਲੇ ਇਹਨਾਂ ਦੇ ਉੱਪਰ 9 10 ਬੱਚੇ ਦਾ 9 10 ਸਰ ਗੱਦੀ ਕੀ ਦੀ ਹੈ ਵੈਰੀਫਾਈ ਕਰ ਤੇ ਕੀ ਕਰਨ ਜਲੰਧਰ ਜੀ ਜਲੰਧਰ ਦੇ ਵਿੱਚ ਵਾਦਤ ਕਰ ਜੀ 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 ਇੱਕ ਲੱਕੀ ਕਰਕੇ ਮੁੰਡਾ ਜਿਹੜਾ ਯੂਐਸ ਚ ਬੈਠਾ ਇੱਕ ਸਾਲ ਤੋਂ ਤੇ ਉਹ ਤਾਰਿਕ ਸੰਪਰਕ ਸੀਗਾ ਲਾਰੈਂਸ ਨਾਂ ਤੇ ਨਾ ਤਾਂ ਵੀ ਸੰਪਰਕ ਸੀ ਜੀ ਪੁਨੇ ਭੇਜਿਆ ਸੀਗਾ ਨਾ ਨੂੰ ਤੇ ਲੱਕੀ ਪਟਿਆਲ ਨਹੀਂ ਲੱਕੀ ਜਸਮੀਤੁਰਫ ਲੱਕੀ ਇਹ ਉਹੀ ਬੰਦਾ ਹੈ ਜਿਹਨੇ ਤੋ ਸਦੂ ਮੁਸੇਵਾਲੇ ਦੇ ਮਰਡਰ ਕੇਸ ਜਿਹੜੇ ਤੋਂ ਮੁੰਡੇ ਇਨਵੋਲਡ ਸੀ ਕਿ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਨਾਬ ਇਨਕਮਪਲ ਹੋਇਆ ਸੀਗਾ ਅਮਰਸਰ ਚ ਇਹ ਉਹੀ ਲੱਕੀ ਹੈ ਯੂਐਸ ਪੈਠਾ ਸਰ ਜਿਹੜੇ ਬੰਦੇ ਵਾਰਦਾਤ ਰਕੀ ਕਰਦੇ ਸੀ ਸਰ ਜਿਹੜੇ ਬੰਦਿਆਂ ਦੇ ਪਕੜੇ ਗਏ ਉਹਨਾਂ ਦਾ ਨਾਮ ਤੁਸੀਂ ਦੱਸ ਦਿਓ ਇਹ ਇੱਕ ਅਸ਼ਵਨੀ ਹੈ ਇੱਕ ਨਿਕਲ ਕਿੰਨੇ ਰਹਿਣ ਵਾਲੇ ਆ ਇੱਕ ਫੁੱਲੋਵਾਲ ਦਾ ਹੈ ਇੱਕ ਜਵਾਨ ਥੈਂਕ ਯੂ ਸਰ ਥੈਂਕ ਯੂ